ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਆਹ ਹਲਵੇ ਦੀ, ਮਤਲਬ ਪੇਠੇ ਦੀ ਸਬਜ਼ੀ। ਦੁਆਬੇ ਵਿੱਚ ਇਹਨੂੰ ਹਲਵਾ ਕਹਿੰਦੇ ਤੇ ਆਪਾਂ ਇੱਧਰ ਇਹਨੂੰ ਪੇਠਾ ਕਹਿੰਦੇ ਹਾਂ। ਕੋਈ ਲੋਕ ਇਹਨੂੰ ਕੱਦੂ ਵੀ ਕਹਿ ਦਿੰਦੇ ਆ, ਪਰ ਹੁੰਦਾ ਇਹ ਅਸਲ ਵਿੱਚ ਪੇਠਾ ਹੈ। ਤੇ ਇਹਦੇ ਲਈ ਆਪਾਂ ਲਿਆ ਏ ਆਹ ਅਦਰਕ ਤੇ ਆਹ ਲਿਆ ਏ ਪਿਆਜ਼ ਤੇ ਆਹ ਆਪਾਂ ਲਿਆ ਏ ਗੁੜ ਤੇ ਇਮਲੀ ਦਾ ਘੋਲ, ਕਿਉਂਕਿ ਬੱਚੇ ਨਾ ਪੇਠਾ ਖਾਂਦੇ ਨਹੀਂ ਖੁਸ਼ ਹੋ ਕੇ, ਤੇ ਇਸ ਘੋਲ ਵਾਲੀ ਸਬਜ਼ੀ ਨਾਲ ਖੱਟੀ ਮਿੱਠੀ ਸਬਜ਼ੀ ਬਣੇਗੀ, ਬਹੁਤ ਹੀ ਸਵਾਦ, ਜਿਵੇਂ ਭੰਡਾਰਿਆਂ ਵਿੱਚ, ਗੁਰਦੁਆਰਾ ਸਾਹਿਬ ਵਿੱਚ ਸਬਜ਼ੀ ਬਣਦੀ ਨਾ, ਇਸ ਤਰ੍ਹਾਂ ਦੀ ਸਬਜ਼ੀ ਬਣੇਗੀ, ਕਿਉਂਕਿ ਬੱਚੇ ਨਾ ਪੇਠੇ ਦੀ ਸਬਜ਼ੀ ਬਿਲਕੁਲ ਪਸੰਦ ਨਹੀਂ ਕਰਦੇ। ਇੱਧਰ ਆਪਾਂ ਰੱਖ ਦਿੱਤਾ ਹੈ ਤੇਲ, ਤੇ ਤੇਲ ਆਪਣਾ ਹੋ ਚੱਲਿਆ ਹੈ ਗਰਮ, ਹੋ ਹੀ ਗਿਆ ਸਮਝੋ। ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ, ਤੜਕਾ ਲਗਾਉਂਦੇ ਹਾਂ। ਹਾਂਜੀ, ਆਹ ਆਪਣਾ ਪੇਠਾ ਦੇਖੋ, ਇਸ ਤਰ੍ਹਾਂ ਦਾ ਬਣ ਗਿਆ। ਬਹੁਤ ਹੀ ਕੂਲਾ ਪੇਠਾ ਸੀਗਾ ਤੇ ਬਹੁਤ ਹੀ ਵਧੀਆ ਬਣ ਰਿਹਾ। ਤੇ ਹੁਣ ਆਪਾਂ ਆਹ ਜਿਹੜਾ ਆਪਣਾ ਪਾਣੀ ਸੀ ਨਾ ਜੀ, ਆਹ ਦੇਖੋ, ਇਹ ਇਮਲੀ ਦਾ ਤੇ ਗੁੜ ਦਾ ਪਾਣੀ ਆ, ਤੇ ਇਹਨੂੰ ਆਪਾਂ ਪੁਣ ਕੇ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪੁਣ ਲਾਂਗੇ। ਹੁਣ ਆਪਾਂ ਆਹ ਦੇਖੋ, ਆਹ ਜਿਹੜਾ ਪਾਣੀ, ਇਹ ਹੈਗਾ ਇਮਲੀ ਤੇ ਗੁੜ ਦਾ ਪਾਣੀ, ਇਹ ਆਪਾਂ ਇਹਦੇ ਵਿੱਚ ਪਾ ਦੇਣਾ। ਤੇ ਹੁਣ ਆਪਾਂ ਇਹਨੂੰ 10 ਮਿੰਟ ਹੋਰ ਰਿੱਝਣ ਦੇਵਾਂਗੇ ਤੇ ਆਪਣੀ ਸਬਜ਼ੀ ਬਣ ਜਾਏਗੀ ਬਹੁਤ ਹੀ ਜ਼ਿਆਦਾ ਸਵਾਦ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸਬਜ਼ੀ ਦੀ ਲੁੱਕ। ਇਹ ਤਾਂ ਨਹੀਂ ਲੋੜ। ਹਾਂਜੀ, ਆਹ ਆਪਣੀ ਸਬਜ਼ੀ ਦੇਖੋ ਬਣ ਕੇ ਹੋ ਗਈ ਬਿਲਕੁਲ ਤਿਆਰ। ਤੇ ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਵਿੱਚ ਲੰਗਰ ਛਕਦੇ ਹਾਂ ਤੇ ਇੱਦਾਂ ਦੀ ਸਬਜ਼ੀ ਹੋਵੇ ਤੇ ਫਿਰ ਬੜਾ ਜੀ ਭਰ ਕੇ ਲੰਗਰ ਛਕਣ ਨੂੰ ਜੀ ਕਰਦਾ ਹੈ, ਜੀ ਕਰਦਾ ਖਾਈ ਜਾਈਏ। ਆਹ ਵੇਖੋ ਸਬਜ਼ੀ ਕਿੰਨੀ ਸੋਹਣੀ ਬਣੀ। ਤੇ ਹੁਣ ਆਪਾਂ ਇਹਦੇ ਵਿੱਚ ਮੱਖਣ, ਮਲਾਈ ਜੋ ਮਰਜ਼ੀ ਪਾ ਕੇ, ਤੇ ਇਹ ਸਬਜ਼ੀ ਬਣਾਈ ਗਈ ਆ ਇਮਲੀ ਤੇ ਗੁੜ ਦੇ ਪਾਣੀ ਨਾਲ। ਤੇ ਇਹ ਸਬਜ਼ੀ ਇੰਨੀ ਕੁ ਜ਼ਿਆਦਾ ਟੇਸਟੀ ਆ ਨਾ, ਤੁਸੀਂ ਇੱਕ ਵਾਰੀ ਇਸ ਸਬਜ਼ੀ ਨੂੰ ਜ਼ਰੂਰ ਬਣਾ ਕੇ ਵੇਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਆਪਣਾ ਚੈਨਲ PIND WALE BHAINJI, channel ਨੂੰ ਸਬਸਕ੍ਰਾਈਬ ਜ਼ਰੂਰ ਕਰੋ।